ਯਾਰ ਦੇ ਪੱਤੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਰਿਹਾਗਾ ਅਸੀਂ ਇੱਥੇ ਭੋਖੜਦਾਲ ਤੇ ਬਹਾਂਗੇ ਜਿੰਨਾ ਚਿਰ ਉਹਨਾਂ ਨੇ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਾਹ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਆਹੀ ਛਕਾਂਗੇ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਪਈਸਾ ਬੁਣਾ ਨੇ 7 ਦਿਨ ਤੋਂ ਭੋਖੜਦਾਲ ਤੇ ਬੈਠੇ ਆ ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ 3-4 ਸਿੰਘ ਹੋ ਜ਼ਿਆਦਾ ਸੀਰੀਅਸ ਤੇ ਅਸੀਂ ਪਰਸੋਂ ਇਹ ਅਸੀਂ ਅਧਿਸ਼ਿਦ ਤੇ ਡੀਸੀ ਨੂੰ ਮੰਗ ਪੱਤਰ ਤੇ ਉਹਨਾਂ ਹੱਟਾ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਰਦਾਸ ਕਰ ਇਹ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਬਾਵਾਂਗੇ ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਾਹ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਹੀ ਛਕਾਂਗੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ ਅਸੀਂ ਸਾਡੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਕਿ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸ ਸਾਤਿਆਂ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਹੀ ਉਹਨਾਂ ਨੇ ਇੰਨਾ ਜ਼ਨੋਰ ਕੀਤਾ ਫਿਰ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚ ਲਾਉਣ ਦੇ ਪ੍ਰਸ਼ਾਸਨ ਵਾਲੇ ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ ਚ ਭੁੱਖ ਹੜਤਾਲ ਤੇ ਬੈਠੇ ਆ 10 ਬੰਦੇ ਉੱਥੇ 40 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਸਾਰਾ ਪਰਿਵਾਰ ਬਹਿਣ ਲੱਗੇ ਸਾਰੇ ਐਨਐਸਏ ਵਾਲਿਆਂ ਦੇ ਪਰਿਵਾਰ ਫੇਰ ਜਦੋਂ ਸਾਡੇ ਬੱਚੇ ਇਥੇ ਆਉਣਗੇ ਪੰਜਾਬ ਚ ਜੀਲ ਚ ਰੋਟੀ ਖਾਣਗੇ ਫੇਰ ਅਸੀਂ ਖਾਵਾਂਗੇ ਹਡਾ ਇਹ ਆਖਰੀ ਫੈਸਲਾ ਵਾ ਬਸ ਭਾਂਜੀ ਕਿੱਥੇ ਭੁਖੜਤਾਲਦੇ ਇਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਹੀ ਬਹਿ ਜਾਣਾ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ ਠੀਕ ਸਰਕਾਰ ਨਾਲ ਹਲੇ ਤੱਕ ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ ਸਰਕਾਰ ਦੇ ਨਾਲ ਕੋਈ ਹਲੇ ਤੱਕ ਗੱਲਬਾਤ ਤੁਹਾਡੀ ਕੋਈ ਗੱਲਬਾਤ ਨਹੀਂ ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ ਸਰਕਾਰ ਤੇ ਵਿਸ਼ਵਾਸਾਂ ਤਾਂ ਕਰੀਏ ਨਾ ਜੇ ਨੂੰ ਚ ਇਨਾ ਕੁਛ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ ਭਗਵੰਤਮਾਨ ਲਾਈਵ ਹੋ ਕੇ ਕਹਿ ਰਿਆ ਸੀ ਕਿ ਜਿੱਥੇ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ ਨੂੰ ਚ ਇਨਾ ਕੁਛ ਹੋਇਆ ਤੇ ਉਹ ਵੀ ਗਲਤ ਗਲਤ ਸੀ ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਦੀ ਜਮਾਨਤ ਮਿਲ ਗਈ ਤੇ ਸਿੱਖਾ ਵਾ ਤੇ ਸਾਰੇ ਕਾਨੂੰਨ ਬਣਿਆ ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ ਉਮੀਦ ਹੀ ਨਹੀਂ ਹੈ ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲਾ ਚ ਮਰਨ ਜਨਮ ਦੀ ਲੜਾਈ ਰਹਨੇ ਉਹ ਮਾਂ ਮਾ ਕਿਦਾਂ ਜੀਣਗੀ ਆ ਜਿਹੜੀ ਆਡੀਓ ਰਿਲੀਜ਼ ਹੋਈ ਹੈ ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹਦੀ ਇਸਦੇ ਜਿਹੜੀ ਆਡੀਓ ਭਾਈ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ ਉਹਨੂੰ ਦੇਖੋ ਉਹ ਤਾਂ ਹੁਣ ਸਰਕਾਰ ਵੇਖੇ ਕਿ ਕਿਹੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਸਰਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ ਉਹਨਾਂ ਵੀ ਕਹਿੰਦੇ ਕਿਸੇ ਵੇਲੇ ਵੀ ਇਹਨੂੰ ਕੁਝ ਹੋ ਸਕਦਾ ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਂਤੀ ਧਰਤੀ ਦਾ ਬਾਕੀ ਇਹ ਹੁਣ ਪ੍ਰਸ਼ਾਸਨ ਵੇਖ ਲੈ ਪਈ ਇਹਨੇ ਕੀ ਕਰਨਾ ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ ਆਹੀਂ ਤੇ ਸ਼ਾਂਤੀਪੂਰਵਕ ਹੀ ਬਹ ਜਿੰਨੇ ਦਿਨ ਇਹ ਘਟਦੇ ਆਂ ਹੀ ਘਟਾਂਗੇ ਅੱਜ ਅਕਾਲ ਤੱਕ ਤੇ ਅਰਦਾਸ ਹਟਾਲ ਤੇ ਬੈਠਣ ਦੀ ਕੀਤੀ ਹੈ ਤੁਸੀਂ ਨਹੀਂ ਹਟਾਲ ਤੇ ਬੈਠਣ ਦੀ ਅਰਦਾਸ ਇਹ ਉਹਨਾਂ ਦੀ ਚੜ੍ਹਦੀ ਕਲਾ ਦੀ ਕੀਤੀ ਵਾਹਿਗੁਰੂ ਨਾਲ ਸਬਰ ਸੰਤੋਖ ਬਖਸ਼ੇ ਤੇ ਉਹ ਚੜ੍ਹਦੀ ਕਲਾ ਚ ਰਹੇ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ ਠੀਕ ਹੈ ਇੱਕ ਹੋਰ ਸਵਾਲ ਜਿਹੜੀ ਪੰਜਾਬ ਦੇ ਮੁੰਡੇ ਜਿਹੜੀ ਐਨਐਸਏ ਲਗਾਈ ਜਾ ਰਹੀ ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ ਤੁਸੀਂ ਇਸ ਨੂੰ ਕਿਹਦਾ ਦੇਖਦੇ ਹੋ ਇਸ ਨੂੰ ਸਰਕਾਰਾਂ ਦੇ ਬਲੇ ਕੀ ਕਹਿਣਾ ਚਾਹੋਗੇ ਇਹ ਗਲਤੀ ਆ ਸਾਰੇ ਅੱਗੇ ਪੰਜਾਬ ਚ ਐਨਐਸਏ ਲੱਗਦੀਆਂ ਉਹ ਕਿੱਦਾਂ ਪੰਜਾਬ ਦੀਆਂ ਜੇਲਾਂ ਚ ਰਹਿੰਦੇ ਸੀ ਜਿਹੜੀਆਂ 90 ਤੋਂ ਪਹਿਲਾਂ ਐਨਐਸਏ ਇਨਾਂ ਦੀ ਐਨੇ ਸੈਦਾ ਹੂ ਆਪਣਾ ਤਾਂ ਵੀ 250000 ਕਿਲੋਮੀਟਰ ਦੂਰ ਜਿੱਤੇ ਅਹੀਂ ਜਾ ਵੀ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ ਇਨਾਂ ਨੇ ਉੱਥੇ ਛੁੱਟਿਆ ਖੜ ਕੇ ਐਨੇ ਉਹਨਾਂ ਦੇ ਤਸੱਦਦ ਹੋਣ ਦੇ 10 ਮਹੀਨੇ ਫਿਰ ਵੀ ਉਹਨਾਂ ਚੱਲੇ ਤਸੱਦਦ ਜਦੋਂ ਸਿਰੋ ਪਾਣੀ ਨੰਗਿਆ ਉਹਨਾਂ ਨੇ ਬਾਥਰੂਮ ਜਿਹਨਾਂ ਕੈਮਰਿਆਂ ਤੱਕ ਲਾਏ ਫਿਰ ਉਹਨਾਂ ਨੇ ਇਹ ਮੁਤਾ ਚੁੱਕਿਆ ਠੀਕ ਠੀਕ ਹੈ ਨੇ ਉਟੀਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਕਰਨ ਕਾਰਨ ਪਤਤ ਪਾਵਨ ਕਿਰਪਾ ਨਿਧਾਨ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਨੀਆ ਹੱਤੇ ਸਰਕਾਰਾਂ ਨੂੰ ਸਮਤ ਬਖਸ਼ਣੀ ਪੰਥ ਦੀ ਹਮੇਸ਼ਾ ਚੜਦੀ ਕਲਾ ਕਰਨੀ ਆਪ ਜੀ ਕਰੋ ਕਿਰਪਾ ਆਗਿਆ ਬਖਸ਼ਿਸ਼ ਕਰੋ ਸੰਘਰਸ਼ ਵਿੱਚ ਜਾਣ ਦੀ ਸੁਖ ਹੋਵੇ ਨਾਮ ਜਿਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬਤ ਦਾ ਵਾਹਿਗੁਰੂ ਜੀ ਕਾ ਖਾਲਸਾ जी की अरदस है जी सरब खालसा जी को वाहे गुरु वाहे गुरु थोड़ा मतलब